ਦੇ ਵਿੱਚ ਜਿਹੜਾ ਅੱਜ ਖਨੌਰੀ ਵਿੱਚ ਹੋਇਆ।
ਖਨੌਰੀ ਵਿੱਚ ਸਰ, ਖਨੌਰੀ ਚ ਹੋਇਆ ਹਮਲਾ ਹੋਇਆ, ਕਿੰਨੇ ਫੱਟੜ ਹੋਇਆ?
ਕੀ
ਬੇਟਾ, ਥੋੜਾ ਜਿਹਾ ਸ਼ਾਂਤੀ ਨਾਲ।
ਹਾਂਜੀ
ਜੀ ਜੀ
ਸਿਰਸਾ ਸਾਹਿਬ, ਕੀ ਕਿਹੜਾ ਨੌਜਵਾਨ ਸੀ, ਕੀ ਹੋਇਆ, ਪੂਰਾ ਪੂਰਾ ਮਾਮਲਾ?
ਸ਼ੁਭਕਰਨ ਸਿੰਘ, ਛੋਟਾ ਨਾਮ ਉਹਦਾ ਗੁੱਗੂ ਹੈ ਤੇ ਉਹਦਾ ਜਿਹੜਾ ਪਿੰਡ ਹੈ ਉਹ ਬੱਲੋ ਪਿੰਡ ਹੈ, ਬਠਿੰਡਾ ਜ਼ਿਲ੍ਹਾ ਹੈ ਤੇ 21 ਸਾਲ ਦੀ ਇਹਦੀ ਉਮਰ ਹੈ।
ਥੋੜਾ ਲੋਗੋ ਨੀਚੇ ਕਰ ਲਓ ਯਾਰ।
ਇਹਦੇ ਸਿਰ ਦੇ ਵਿੱਚ ਐਸ ਜਗ੍ਹਾ ਤੇ ਗੋਲੀ ਲੱਗੀ ਆ, ਇੱਥੇ ਸਿਰ ਦੇ ਵਿੱਚ ਗੋਲੀ ਲੱਗੀ ਆ।
ਕਿਹੜੀ ਪਲਾਸਟਿਕ ਵਾਲੀ ਦੂਜੀ ਜੀ?
ਪਲਾਸਟਿਕ ਦੀਆਂ ਗੋਲੀਆਂ ਨਾਲ ਮੌਤਾਂ ਹੁੰਦੀਆਂ ਹੁੰਦੀਆਂ ਨੇ।
ਨਹੀਂ ਨਹੀਂ ਸਰ, ਉਹ ਪਤਾ ਉਹ ਕਹਿ ਰਹੇ ਸੀ ਨਾ ਵੀ ਅਸੀਂ ਜੇ ਗੋਲੀਆਂ ਚਲਾਈ।
ਬੇਟਾ, ਇਹਦੇ ਤੁਹਾਨੂੰ ਹੁਣ ਪੋਸਟ ਦੇਖੋ, ਕਦੀ ਪਲਾਸਟਿਕ ਦੀਆਂ ਗੋਲੀਆਂ ਨਾਲ ਮੌਤਾਂ ਨਹੀਂ ਹੋਈਆਂ। ਉਹਦਾ ਜ਼ਖਮ ਤਾਂ ਵੇਖੋ। ਆ ਤੁਹਾਨੂੰ ਜ਼ਖਮ ਦਿਖਾ ਬਈ, ਫੋਟੋ ਦਿਖਾ।
ਜੀ।
ਆ ਤੁਹਾਨੂੰ ਫੋਟੋ ਦਿਖਾਉਣੀ ਉਹਦੀ ਜਿੱਥੇ ਗੋਲੀ ਲੱਗੀ ਆ। ਮੇਰਾ ਕਹਿਣ ਤੋਂ ਭਾਵ ਆ ਵੀ ਸਿਰ ਦੇ ਵਿੱਚ ਇਸ ਜਗ੍ਹਾ ਤੇ ਗੋਲੀ ਲੱਗੀ ਆ।
ਫਰੇਮ ਹੀ ਗਲਤ ਮੰਨਿਆ ਟਾਈਮ ਤੇ ਆਇਆ ਕਰਨਾ ਜੀ।
ਹਾਂਜੀ,
ਅੱਛਾ ਜੀ। ਸਰ, ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਉਹਨਾਂ ਨੇ ਜਿਹੜਾ ਅਥਰੂ ਗੈਸ ਕਰਿਆ, ਫਿਰ ਫਾਇਰਿੰਗ ਵੀ ਕਰੀ ਹੈ ਜੀ, ਸਿੱਧੀ ਫਾਇਰਿੰਗ ਕਰੀ ਹੈ ਜੀ।
ਇਹ ਦੇਖੋ, ਮੇਰੀ ਗੱਲ ਸੁਣੋ, ਅੱਜ ਨਹੀਂ ਸਿੱਧੀ ਫਾਇਰਿੰਗ ਕੀਤੀ ਉਹਨਾਂ ਨੇ।
ਜੀ
ਉਹ 13 ਤਰੀਕ ਤੋਂ ਲਗਾਤਾਰ ਸਿੱਧੀ ਫਾਇਰਿੰਗ ਅਤੇ ਬੰਬਾਰੀ ਕਰ ਰਹੇ ਨੇ, ਜਿਸ ਤਰ੍ਹਾਂ ਕਿ ਦੂਸਰੇ ਕਿਸੇ ਵਿਦੇਸ਼ੀ ਦੇਸ਼ ਦੇ ਨਾਲ ਕਿਤੇ ਜੰਗ ਲੱਗੀ ਹੁੰਦੀ ਆ ਬਾਰਡਰਾਂ ਦੇ ਉੱਤੇ। ਇਹਨਾਂ ਨੇ ਤਾਂ ਮਰ ਕੇ ਸਾਨੂੰ ਕਿਸਾਨਾਂ ਨੂੰ ਇਹ ਇੱਕ ਵਿਦੇਸ਼ੀ ਮੂਲ ਦੇ ਜਿਸ ਤਰ੍ਹਾਂ ਕਿ ਦੁਸ਼ਮਣ ਸਮਝ ਕੇ, ਇਸ ਤਰ੍ਹਾਂ ਤੇ ਦੁਸ਼ਮਣਾਂ ਦੇ ਨਾਲ ਵੀ ਵਿਵਹਾਰ ਨਹੀਂ ਕੀਤਾ ਜਾਂਦਾ। ਜਿਸ ਤਰ੍ਹਾਂ ਦੀਆਂ ਤੁਸੀਂ ਮੈਨੂੰ ਇਹ ਦੱਸੋ ਵੀ ਇੱਥੇ ਦੀਵਾਰਾਂ ਕੱਢੀਆਂ ਨੇ, ਜਿਸ ਤਰ੍ਹਾਂ ਇੱਥੇ ਤਾਰ ਘੇਰਾਬੰਦੀ ਕੀਤੀ ਆ ਅਤੇ ਇੰਨੀਆਂ ਚੌੜੀਆਂ ਜਿਹੜੀਆਂ ਸੜਕਾਂ ਬਣਾਈਆਂ ਇੰਨੀਆਂ, ਤੇ ਮੇਰਾ ਪਿੰਡ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹਣਾ, ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਖਾਨਵਾਲ ਪਿੰਡ ਹੈ ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਆ ਤੇ ਮੇਰੀ ਜ਼ਮੀਨ ਤਾਰਾਂ ਦੇ ਨਾਲ ਲੱਗਦੀ ਆ ਪਾਕਿਸਤਾਨ ਦੇ ਬਾਰਡਰ ਨਾਲ।
ਜੀ।
ਕਦੀ ਉੱਥੇ ਵੀ ਸਾਡੇ ਨਾਲ ਇਸ ਤਰ੍ਹਾਂ ਨਹੀਂ ਹੋਇਆ। ਤਾਰਾਂ ਤੋਂ ਪਾਰ ਜਾਈਦਾ, ਜ਼ਮੀਨਾਂ ਬੀਜੀ ਦੀਆਂ ਨੇ, ਉੱਥੇ ਵੀ ਕਦੀ ਇਸ ਤਰ੍ਹਾਂ ਨਹੀਂ ਹੋਇਆ। ਪਰ ਜੋ ਇੱਥੇ ਇਹ ਹੋਇਆ ਹੈ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਰਾ ਧਿਆਨ ਨਾਲ ਸੁਣ ਲਓ। ਮੈਂ ਦੇਸ਼ ਦੇ ਲੋਕਾਂ ਨੂੰ ਇੱਕ ਫਰਿਆਦ ਕਰਨੀ ਚਾਹੁੰਦਾ। ਸੰਸਾਰ ਭਰ ਦੇ ਵਿੱਚ ਜਿਹੜੇ ਮਨੁੱਖਤਾ ਦੀ ਗੱਲ ਕਰਨ ਵਾਲੇ ਨੇ, ਉਹਦੇ ਵਿੱਚ ਹੀ ਜਿੱਥੇ ਬੁੱਧੀਜੀਵੀ ਵਰਗ ਆਉਂਦਾ ਹੈ, ਉਹਦੇ ਨਾਲ ਨਾਲ ਜਿਹੜੇ ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ ਅਤੇ UNO ਤੱਕ ਗੱਲ ਪਹੁੰਚਾਉਣ ਵਾਲੇ ਸਮੂਹ ਲੋਕਾਂ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ। ਜਿਸ ਤਰ੍ਹਾਂ ਸਾਡੇ ਨਾਲ ਦੁਰਵਿਹਾਰ, ਜਿਸ ਤਰ੍ਹਾਂ ਸਾਡੇ ਦੇ ਉੱਤੇ ਇਹ ਜਿਹੜਾ ਤਸ਼ੱਦਦ ਤੇ ਜ਼ੁਲਮ ਹੋ ਰਿਹਾ, ਇਹ ਇੱਕ ਇਤਿਹਾਸ ਹੈ। ਵੇਖੋ ਤੁਸੀਂ ਕਿ ਜਿਹੜਾ ਅਸੀਂ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹੈ,
ਕਿੰਨੇ ਜ਼ਖਮੀ ਕਿੰਨੇ ਹੋਏ ਨੇ ਜੀ?
ਬਹੁਤ ਜ਼ਿਆਦਾ ਇੰਜਨਾਂ ਤੇ ਗਿਣਤੀ ਕੋਈ ਨਹੀਂ।
ਸਿਰਸਾ ਸਾਹਿਬ,
ਪਟਿਆਲਾ ਦੇ ਵਿੱਚ ਮੈਂ ਜਿਹੜੇ ਨੇ ਦੋ ਇੰਜਣ ਨੇ ਜ਼ਖਮੀ ਨੇ ਜਿਹੜੇ ਮੈਂ ਲੈ ਕੇ ਆਇਆ, ਜਿਨ੍ਹਾਂ ਦੇ ਇੱਕ ਦੇ ਤੇ ਆਹ ਸਿਰ ਦੇ ਵਿੱਚ ਗੋਲੀ ਲੱਗੀ ਆ। ਉਹ
ਨਾਮ ਕੀ ਹੈ, ਪਿੰਡ ਕਿਹੜਾ ਹੈਗਾ?
ਜ਼ਖਮੀਆਂ ਦਾ
ਨਹੀਂ, ਜਿਹੜਾ ਮੁੰਡਾ ਸ਼ਹੀਦ ਹੋਇਆ ਜੀ, ਡੈਥ ਹੋਈ ਹੈ ਜੀ।
ਤੇ ਵੇਖੋ, ਜਿਹਦੀ ਡੈਥ ਹੋਈ ਆ ਉਹਦਾ ਨਾਂ ਹੈਗਾ ਸ਼ੁਭਕਰਨ ਸਿੰਘ, ਛੋਟਾ ਨਾਂ ਗੁੱਗੂ ਆ, ਪਿੰਡ ਬੱਲੋ ਆ, ਜ਼ਿਲ੍ਹਾ ਬਠਿੰਡਾ, 21 ਸਾਲ ਉਹਦੀ ਉਮਰ ਹੈ ਤੇ ਉਹਦੀ ਤੁਸੀਂ ਬਾਡੀ ਵੇਖੋ ਤੇ ਕਿੰਨਾ ਜਵਾਨ ਬੱਚਾ।
ਤੇ ਜ਼ਖਮੀ ਦੇ ਵਿੱਚ ਜਿਹੜਾ ਅੱਜ ਖਨੌਰੀ ਵਿੱਚ ਹੋਇਆ ਕੀ
ਖਨੌਰੀ ਵਿੱਚ ਸਰ, ਖਨੌਰੀ ਚ ਹੋਇਆ ਹਮਲਾ ਹੋਇਆ, ਕਿੰਨੇ ਫੱਟੜ ਹੋਇਆ?
ਬੇਟਾ, ਥੋੜਾ ਜਿਹਾ ਸ਼ਾਂਤੀ ਨਾਲ।
ਹਾਂਜੀ
ਜੀ ਜੀ
ਸਿਰਸਾ ਸਾਹਿਬ, ਕੀ ਕਿਹੜਾ ਨੌਜਵਾਨ ਸੀ, ਕੀ ਹੋਇਆ ਪੂਰਾ ਪੂਰਾ ਮਾਮਲਾ?
ਸ਼ੁਭਕਰਨ ਸਿੰਘ, ਛੋਟਾ ਨਾਂ ਉਹਦਾ ਗੁੱਗੂ ਹੈ ਤੇ ਉਹਦਾ ਜਿਹੜਾ ਪਿੰਡ ਹੈ ਉਹ ਬੱਲੋ ਪਿੰਡ ਹੈ, ਬਠਿੰਡਾ ਜ਼ਿਲ੍ਹਾ ਹੈ ਤੇ 21 ਸਾਲ ਦੀ ਇਹਦੀ ਉਮਰ ਹੈ।
ਥੋੜਾ ਲੋਗੋ ਨੀਚੇ ਕਰ ਲਓ ਯਾਰ।
ਇਹਦੇ ਸਿਰ ਦੇ ਵਿੱਚ ਇਸ ਜਗ੍ਹਾ ਤੇ ਗੋਲੀ ਲੱਗੀ ਆ, ਇੱਥੇ ਸਿਰ ਦੇ ਵਿੱਚ ਗੋਲੀ ਲੱਗੀ ਆ।
ਜਿਹੜੀ ਪਲਾਸਟਿਕ ਵਾਲੀ ਦੂਜੀ ਜੀ?
ਪਲਾਸਟਿਕ ਦੀਆਂ ਗੋਲੀਆਂ ਨਾਲ ਮੌਤਾਂ ਹੁੰਦੀਆਂ ਹੁੰਦੀਆਂ ਨੇ।
ਨਹੀਂ ਨਹੀਂ ਸਰ, ਉਹ ਪਤਾ ਉਹ ਕਹਿ ਰਹੇ ਸੀ ਨਾ ਵੀ ਅਸੀਂ ਜੀ ਗੋਲੀਆਂ ਚਲਾਈਆਂ ਜੀ।
ਬੇਟਾ, ਇਹਦੇ ਤੁਹਾਨੂੰ ਹੁਣ ਪੋਸਟ ਦੇਖੋ, ਕਦੀ ਪਲਾਸਟਿਕ ਦੀਆਂ ਗੋਲੀਆਂ ਨਾਲ ਮੌਤਾਂ ਨਹੀਂ ਹੋਈਆਂ। ਉਹਦਾ ਜ਼ਖਮ ਤਾਂ ਵੇਖੋ, ਆ ਤੁਹਾਨੂੰ ਜ਼ਖਮ ਦਿਖਾ ਬਈ, ਫੋਟੋ ਦਿਖਾ।
ਜੀ।
ਆ ਤੁਹਾਨੂੰ ਫੋਟੋ ਦਿਖਾਉਣੀ ਉਹਦੀ ਜਿੱਥੇ ਗੋਲੀ ਲੱਗੀ ਆ। ਮੇਰਾ ਕਹਿਣ ਤੋਂ ਭਾਵ ਆ ਵੀ ਸਿਰ ਦੇ ਵਿੱਚ ਇਸ ਜਗ੍ਹਾ ਤੇ ਗੋਲੀ ਲੱਗੀ ਆ।
ਫਰੇਮ ਹੀ ਗਲਤ ਬਣਾਉਣਾ ਤੂੰ ਤਾਂ ਜਾ ਟਾਈਮ ਤੇ ਆ ਕਰਨਾ ਜੀ।
ਹਾਂਜੀ,
ਅੱਛਾ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਉਹਨਾਂ ਨੇ ਜਿਹੜਾ ਅਥਰੂ ਗੈਸ ਕਰਿਆ, ਫਿਰ ਫਾਇਰਿੰਗ ਵੀ ਕਰੀ ਹੈ ਜੀ, ਸਿੱਧੀ ਫਾਇਰਿੰਗ ਕਰੀ ਹੈ ਜੀ?
ਇਹ ਦੇਖੋ, ਮੇਰੀ ਗੱਲ ਸੁਣੋ, ਅੱਜ ਨਹੀਂ ਸਿੱਧੀ ਫਾਇਰਿੰਗ ਕੀਤੀ ਉਹਨਾਂ ਨੇ।
ਜੀ
ਉਹ 13 ਤਰੀਕ ਤੋਂ ਲਗਾਤਾਰ ਸਿੱਧੀ ਫਾਇਰਿੰਗ ਅਤੇ ਬੰਬਾਰੀ ਕਰ ਰਹੇ ਨੇ, ਜਿਸ ਤਰ੍ਹਾਂ ਕਿ ਦੂਸਰੇ ਕਿਸੇ ਵਿਦੇਸ਼ੀ ਦੇਸ਼ ਦੇ ਨਾਲ ਕਿਤੇ ਜੰਗ ਲੱਗੀ ਹੁੰਦੀ ਆ ਬਾਰਡਰਾਂ ਦੇ ਉੱਤੇ। ਇਹਨਾਂ ਨੇ ਤਾਂ ਮਰ ਕੇ ਸਾਨੂੰ ਕਿਸਾਨਾਂ ਨੂੰ ਇਹ ਇੱਕ ਵਿਦੇਸ਼ੀ ਮੂਲ ਦੇ ਜਿਸ ਤਰ੍ਹਾਂ ਕਿ ਦੁਸ਼ਮਣ ਸਮਝ ਕੇ, ਇਸ ਤਰ੍ਹਾਂ ਤੇ ਦੁਸ਼ਮਣਾਂ ਦੇ ਨਾਲ ਵੀ ਵਿਵਹਾਰ ਨਹੀਂ ਕੀਤਾ ਜਾਂਦਾ। ਜਿਸ ਤਰ੍ਹਾਂ ਦੀਆਂ ਤੁਸੀਂ ਮੈਨੂੰ ਇਹ ਦੱਸੋ ਵੀ ਇੱਥੇ ਦੀਵਾਰਾਂ ਕੱਢੀਆਂ ਨੇ, ਜਿਸ ਤਰ੍ਹਾਂ ਇੱਥੇ ਤਾਰ ਘੇਰਾਬੰਦੀ ਕੀਤੀ ਆ ਅਤੇ ਇੰਨੀਆਂ ਚੌੜੀਆਂ ਜਿਹੜੀਆਂ ਸੜਕਾਂ ਬਣਾਈਆਂ ਇੰਨੀਆਂ, ਤੇ ਮੇਰਾ ਪਿੰਡ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹਣਾ, ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਖਾਨਵਾਲ ਪਿੰਡ ਹੈ ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਆ ਤੇ ਮੇਰੀ ਜ਼ਮੀਨ ਤਾਰਾਂ ਦੇ ਨਾਲ ਲੱਗਦੀ ਆ ਪਾਕਿਸਤਾਨ ਦੇ ਬਾਰਡਰ ਨਾਲ। ਕਦੀ ਉੱਥੇ ਵੀ ਸਾਡੇ ਨਾਲ ਇਸ ਤਰ੍ਹਾਂ ਨਹੀਂ ਹੋਇਆ। ਤਾਰਾਂ ਤੋਂ ਪਾਰ ਜਾਈਦਾ, ਜ਼ਮੀਨਾਂ ਬੀਜੀ ਦੀਆਂ ਨੇ, ਉੱਥੇ ਵੀ ਕਦੀ ਇਸ ਤਰ੍ਹਾਂ ਨਹੀਂ ਹੋਇਆ। ਪਰ ਜੋ ਇੱਥੇ ਇਹ ਹੋਇਆ ਹੈ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਰਾ ਧਿਆਨ ਨਾਲ ਸੁਣ ਲਓ। ਮੈਂ ਦੇਸ਼ ਦੇ ਲੋਕਾਂ ਨੂੰ ਇੱਕ ਫਰਿਆਦ ਕਰਨੀ ਚਾਹੁੰਦਾ, ਸੰਸਾਰ ਭਰ ਦੇ ਵਿੱਚ ਜਿਹੜੇ ਮਨੁੱਖਤਾ ਦੀ ਗੱਲ ਕਰਨ ਵਾਲੇ ਨੇ, ਉਹਦੇ ਵਿੱਚ ਹੀ ਜਿੱਥੇ ਬੁੱਧੀਜੀਵੀ ਵਰਗ ਆਉਂਦਾ ਹੈ, ਉਹਦੇ ਨਾਲ ਨਾਲ ਜਿਹੜੇ ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ ਅਤੇ UNO ਤੱਕ ਗੱਲ ਪਹੁੰਚਾਉਣ ਵਾਲੇ ਸਮੂਹ ਲੋਕਾਂ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਜਿਸ ਤਰ੍ਹਾਂ ਸਾਡੇ ਨਾਲ ਦੁਰਵਿਹਾਰ, ਜਿਸ ਤਰ੍ਹਾਂ ਸਾਡੇ ਦੇ ਉੱਤੇ ਇਹ ਜਿਹੜਾ ਤਸ਼ੱਦਦ ਤੇ ਜ਼ੁਲਮ ਹੋ ਰਿਹਾ, ਇਹ ਇੱਕ ਇਤਿਹਾਸ ਹੈ। ਵੇਖੋ ਤੁਸੀਂ ਕਿ ਜਿਹੜਾ ਅਸੀਂ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਬਹੁਤ ਜ਼ਿਆਦਾ ਇੰਜਨਾਂ ਤੇ ਗਿਣਤੀ ਕੋਈ ਨਹੀਂ।
ਕਿੰਨੇ ਜ਼ਖਮੀ ਕਿੰਨੇ ਹੋਏ ਨੇ ਜੀ?
ਹੁਣ ਪਟਿਆਲਾ ਚ ਕਿੰਨੇ ਲੈ ਕੇ ਆਏ ਹੋ ਜੀ?
ਪਟਿਆਲਾ ਦੇ ਵਿੱਚ ਮੈਂ ਜਿਹੜੇ ਨੇ ਦੋ ਇੰਜਣ ਨੇ ਜ਼ਖਮੀ ਨੇ ਜਿਹੜੇ ਮੈਂ ਲੈ ਕੇ ਆਇਆ, ਜਿਨ੍ਹਾਂ ਦੇ ਇੱਕ ਦੇ ਤੇ ਆਹ ਸਿਰ ਦੇ ਵਿੱਚ ਗੋਲੀ ਲੱਗੀ ਆ।
ਸਿਰਸਾ ਸਾਹਿਬ, ਨਾਮ ਕੀ ਹੈ, ਪਿੰਡ ਕਿਹੜਾ ਹੈਗਾ?
ਜ਼ਖਮੀਆਂ ਦਾ?
ਹਾਂਜੀ, ਨਹੀਂ, ਜਿਹੜਾ ਮੁੰਡਾ ਸ਼ਹੀਦ ਹੋਇਆ ਜੀ, ਡੈਥ ਹੋਈ ਹੈ ਜੀ।
ਤੇ ਦੇਖੋ, ਜਿਹਦੀ ਡੈਥ ਹੋਈ ਆ ਉਹਦਾ ਨਾਂ ਹੈਗਾ ਸ਼ੁਭਕਰਨ ਸਿੰਘ, ਛੋਟਾ ਨਾਂ ਗੁੱਗੂ ਆ, ਪਿੰਡ ਬੱਲੋ ਆ, ਜ਼ਿਲ੍ਹਾ ਬਠਿੰਡਾ, 21 ਸਾਲ ਉਹਦੀ ਉਮਰ ਹੈ ਤੇ ਉਹਦੀ ਤੁਸੀਂ ਬਾਡੀ ਵੇਖੋ ਤੇ ਕਿੰਨਾ ਜਵਾਨ ਬੱਚਾ ਉਹ।
ਤੇ ਜ਼ਖਮੀ ਕਿੰਨੇ ਹੋਏ?
ਸਿਰਸਾ ਸਾਹਿਬ, ਗੋਲਾਬਾਰੀ ਹੋਣੀ।